ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਸੀਂ ਖੜ੍ਹੇ ਹਾਂ ਆਪਾਂ ਮਾਨਸੇ ਦੀ ਧਰਤੀ ਤੇ। ਇੱਥੇ ਪਿੰਡ ਹੈ ਬਰੇ ਸਾਹਿਬ। ਇੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਹੈ। ਇਹਨਾਂ ਨੇ ਇਸ ਧਰਤੀ ਨੂੰ ਭਾਗ ਲਾਏ। 4 ਮਹੀਨੇ ਰਹੇ ਸੀ ਗੁਰੂ ਤੇਗ ਬਹਾਦਰ ਜੀ। ਤੇ ਗੁਰੂ ਤੇਗ ਬਹਾਦਰ ਜੀ ਨੇ ਇਸ ਪਿੰਡ ਦੀ ਹਾਲਤ ਸੁਣੀ ਤੇ ਨਾ ਤਾਂ ਅੰਨ ਹੁੰਦਾ ਸੀ ਨਾ ਪਾਣੀ। ਗੁਰੂ ਤੇਗ ਬਹਾਦਰ ਜੀ ਨੇ ਇੱਥੋਂ ਦੀ ਸੰਗਤ ਦਾ ਦੁੱਖ ਸੁਣ ਕੇ ਉਹਨਾਂ ਨੇ ਕਿਹਾ, ਇੱਥੇ ਬਾਜਰੀ ਦੀ ਫਸਲ ਬੀਜੀ ਜਾਵੇ, ਤੇ ਬਾਜਰੀ ਫਸਲ ਬੀਜੀ ਤਾਂ ਗੁਰੂ ਜੀ ਨੇ ਅੰਨ ਪਾਣੀ ਛਕਾ ਕੇ ਘੋੜਿਆਂ ਨੂੰ ਇੱਥੇ ਬਚਨ ਦਿੱਤਾ ਤੇ ਸੰਗਤ ਨੂੰ ਅੰਨ ਪਾਣੀ ਦਾ ਕਦੇ ਨਹੀਂ ਤੋੜ ਆਉਂਦੀ ਇਸ ਪਿੰਡ ਦੇ ਵਿੱਚ ਜੀ। ਤੇ ਗੁਰੂ ਜੀ ਨੇ ਆਪਦੇ ਘੋੜਿਆਂ ਨੂੰ ਦਾਣਾ ਪਾਣੀ ਛਕਾ ਕੇ ਤੇ ਇਸ ਧਰਤੀ ਤੋਂ ਚਾਲੇ ਪਾਏ ਤੇ ਸ੍ਰੀ ਉੱਥੇ ਜਾ ਬੁਢਲਾਡਾ ਸਾਹਿਬ ਜਾ ਕੇ ਆਪ ਜੀ ਨੇ ਡੇਰੇ ਲਾਏ। ਇਸ ਗੁਰਦੁਆਰੇ ਤੇ ਜਿਹੜਾ ਵੀ ਗੁਰੂ ਘਰ ਤੇ ਚੜ੍ਹਾਈ ਕਰਕੇ ਆਉਂਦਾ, ਉਹ ਮਾਰ ਖਾ ਕੇ ਜਾਂਦਾ ਜੀ। ਤੇ ਜਿਹੜਾ ਚੜ੍ਹ ਕੇ ਆਉਂਦਾ, ਉਹਦਾ ਵੀ ਸਰਨਾਸ਼ ਹੁੰਦਾ। ਤੇ ਇਸ ਪਿੰਡ ਦੇ ਉੱਤੇ ਮਿਹਰ ਭਰਿਆ ਹੱਥ ਹੈ ਗੁਰੂ ਤੇਗ ਬਹਾਦਰ ਜੀ ਦਾ। ਤੇ ਇਹਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਪੁਰਾਤਨ ਖੂਹ ਬਣਾਇਆ, ਇਤਿਹਾਸਿਕ ਖੂਹ ਬਣਾਇਆ ਹੋਇਆ ਜੀ। ਇਹਦੇ ਵਿੱਚ, ਇਸ ਖੂਹ ਦੇ ਵਿੱਚ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੰਬੰਧਿਤ ਸਰੋਵਰ ਹੀ ਬਣਿਆ, ਜਿਹੜਾ ਇਸ ਸਰੋਵਰ ਤੋਂ ਜਲ ਛਕਦਾ ਹੈ, ਉਹਦੇ ਦੁੱਖ ਦੂਰ ਹੁੰਦੇ ਆ। ਇਸ ਧਰਤੀ ਤੋਂ ਜਿਹੜਾ ਵੀ ਆਪਦੇ ਬਚਨ ਬਿਲਾਸ ਹੁੰਦੇ, ਜਿਹਦੇ ਵੀ ਪੂਰੇ, ਉਹ ਆਪਦੀ ਸ਼ਰਧਾ ਨਾਲ ਮੱਥਾ ਟੇਕ ਕੇ ਭਾਵਨਾ ਨਾਲ ਜਾਂਦਾ ਹੈ ਜੀ। ਤੇ ਗੁਰੂ ਤੇਗ ਬਹਾਦਰ ਜੀ ਦਾ ਬਹੁਤ ਬਹੁਤ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।